ਸਮੂਹ ਹਿੰਦੂ ਸੰਗਠਨਾਂ ਦੀ ਬੈਠਕ ਹੋਈ ਹੈ ਔਰ ਉਹਦੇ ਵਿੱਚ ਮੇਰੇ ਨਾਲ ਸਤੀਸ਼ ਸ਼ਰਮਾ ਜੀ ਔਰ ਪ੍ਰਵੀਨ ਡੰਗ ਜੀ, ਰਾਹੁਲ ਦੁਆ ਜੀ, ਬਖਸ਼ੀ ਜੀ, ਹਰਕਿਰਤ ਖੁਰਾਨਾ ਜੀ, ਗੌਤਮ ਜੀ, ਇਹ ਸਾਰੇ ਲੀਡਰ ਸਾਹਿਬਾਨ ਸ਼ਾਮਲ ਹੋਇਆ ਔਰ ਫੈਸਲਾ ਜਿਹੜਾ ਹੋਇਆ ਹੈ ਸਮੂਹ ਹਿੰਦੂ ਸੰਗਠਨਾਂ ਦਾ, ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਗਊ ਹੱਤਿਆ ਕਾਂਡ ਦੇ ਖਿਲਾਫ ਔਰ ਬੰਗਲਾਦੇਸ਼ ਦੇ ਹਿੰਦੂਆਂ ਦੇ ਹਿੱਤਾਂ ਦੀ ਰਾਖੀ ਦੇ ਲਈ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦੇ ਸਾਹਮਣੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਧਰਨਾ ਲਾਇਆ ਜਾਏਗਾ। ਲੁਧਿਆਣੇ ਵਿਖੇ ਜਿਹੜਾ ਸਮੂਹ ਹਿੰਦੂ ਸੰਗਠਨਾਂ ਦਾ ਧਰਨਾ ਲੱਗੇਗਾ, ਉਹ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਡੀਸੀ ਲੁਧਿਆਣਾ ਦੇ ਦਫ਼ਤਰ ਵਿਖੇ ਪੰਜਾਬੀ ਭਵਨ ਕੋਲ ਇਕੱਠੇ ਹੋ ਕੇ ਸਵੇਰੇ ਦਸ ਵਜੇ ਇਕੱਠੇ ਹੋਣਗੇ ਔਰ ਲਗਭਗ ਗਿਆਰਾਂ ਵਜੇ ਤੋਂ ਉੱਥੋਂ ਗਊ ਇਨਸਾਫ ਮੋਰਚਾ ਦਾ ਮੋਰਚਾ ਸਟਾਰਟ ਹੋ ਜਾਏਗਾ ਔਰ ਧਰਨਾ ਦਿੱਤਾ ਜਾਏਗਾ ਔਰ ਚੇਤਾਵਨੀ ਪੱਤਰ ਦਿੱਤਾ ਜਾਏਗਾ।
ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਗਊ ਹੱਤਿਆਵਾਂ ਹੋ ਰਹੀਆਂ, ਜਿਸ ਦੇ ਨਾਲ ਜਿਹੜੇ ਸਨਾਤਨੀ ਆ, ਗਊ ਮਾਤਾ ਨੂੰ ਪਿਆਰ ਕਰਨ ਵਾਲੇ ਆ, ਸਭ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਆ, ਉਸ ਨੂੰ ਲੈ ਕੇ ਸਤੀਸ਼ ਜੀ ਗਊ ਰਕਸ਼ਾ ਦਲ ਤੋਂ ਔਰ ਪਵਨ ਗੁਪਤਾ ਜੀ, ਇਹਨਾਂ ਨੇ ਇੱਕ ਸਾਰੇ ਸਨਾਤਨੀਆਂ ਨੂੰ ਇਕੱਠਾ ਕਰਨ ਵਾਸਤੇ ਇੱਕ ਅੰਦੋਲਨ ਉਲੀਕਿਆ, ਜਿਸ ਦੇ ਵਿੱਚ ਪੂਰੇ ਪੰਜਾਬ ਵਿੱਚ ਗਊ ਹੱਤਿਆ ਦੇ ਖਿਲਾਫ ਜਿਹੜਾ ਇਹ ਅੰਦੋਲਨ ਸ਼ੁਰੂ ਕੀਤਾ ਗਿਆ। ਉਸੇ ਕੜੀ ਦੇ ਵਿੱਚ ਪੰਜਾਬ 'ਚ ਅਲੱਗ-ਅਲੱਗ ਮੀਟਿੰਗਾਂ ਹੋਈਆਂ। ਅੱਜ ਲੁਧਿਆਣੇ ਦੇ ਵਿੱਚ ਵੀ ਇੱਛਾ ਪੂਰਨ ਸ਼੍ਰੀ ਸ਼ਨੀ ਦੇ ਮੰਦਿਰ 'ਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਹਿੰਦੂ ਸੰਗਠਨਾਂ ਦੇ ਨੁਮਾਇੰਦੇ ਇੱਥੇ ਸ਼ਾਮਲ ਹੋਏ ਹੈ ਔਰ ਸੋਲਾਂ ਤਰੀਕ ਨੂੰ ਵੱਡੇ ਪੱਧਰ ਤੇ ਡੀਸੀ ਆਫਿਸ ਦੇ ਬਾਹਰ ਜਿਹੜਾ ਇਹ ਧਰਨਾ ਦਿੱਤਾ ਜਾਏਗਾ ਗਊ ਹੱਤਿਆ ਦੇ ਖਿਲਾਫ, ਜਿਸ ਦੇ ਵਿੱਚ ਸਾਰੇ ਆਪਣੀ ਉਪਸਥਿਤੀ ਦਰਜ ਕਰਾਉਣਗੇ। ਔਰ ਜਿਹੜੀ ਇਹ ਅੰਦੋਲਨ ਹੈ ਗਊ ਹੱਤਿਆ ਦੇ ਖਿਲਾਫ, ਇਹ ਜਿਹੜੀ ਲੜਾਈ ਲੰਬੀ ਖਿੱਚੀ ਜਾਏਗੀ। ਅਗਰ ਗਊ ਹੱਤਿਆ ਨਹੀਂ ਬੰਦ ਹੁੰਦੀ ਤੇ ਸਾਰੇ ਸਨਾਤਨੀ, ਸਾਰੇ ਗਊ ਪ੍ਰੇਮੀ ਇੱਕ ਵੱਡਾ ਹੋਰ ਅੰਦੋਲਨ ਛੇੜਨ ਵਾਸਤੇ ਤਿਆਰ ਹੋਣਗੇ, ਜਿਸ ਦੇ ਵਿੱਚ ਮੈਂ ਵਧਾਈ ਦਿੰਦਾ ਸਤੀਸ਼ ਜੀ ਨੂੰ ਔਰ ਪਵਨ ਗੁਪਤਾ ਜੀ ਨੂੰ ਔਰ ਜਿਹੜੇ ਆਏ ਹੋਏ ਸਾਰੇ ਪਹੁੰਚੇ ਅਲੱਗ-ਅਲੱਗ ਹਿੰਦੂ ਸੰਗਠਨਾਂ ਦੇ ਜਿਹੜੇ ਨੁਮਾਇੰਦੇ, ਉਹਨਾਂ ਨੂੰ, ਜਿਹੜੇ ਵੱਧ ਚੜ੍ਹ ਕੇ ਗਊ ਹੱਤਿਆ ਦੇ ਖਿਲਾਫ ਜਿਹੜਾ ਅੰਦੋਲਨ ਕਰਨਗੇ। ਜੈ ਸ਼੍ਰੀ ਰਾਮ, ਜੈ ਗਊ।
Thank
जय श्री राम, हर हर महादेव, गौ माता की जय। मैं विशाल ठाकुर, गौ रक्षा दल से जिला प्रधान। सोलह तारीख को जो धरना प्रदर्शन है डीसी ऑफिस, मैं विनती करूंगा तमाम देशवासी से और पंजाब के लोगों से कि बढ़ चढ़ के इसमें हिस्सा लें। और ये कोई पार्टी का काम नहीं है, ये गौ माता के लिए आवाज़ उठाया गया है और गाय माता सबकी है। गाय माता को राष्ट्र माता का दर्जा मिले। जय श्री राम, हर हर महादेव।
लेकिन गौ हत्या का मुद्दा उठाया, लेकिन जो गायें आवारा घूम रही है उनके लिए क्या रखा है?
देखिए, उसका भी व्यवस्था है, गौशाला में गौवा जा रही है। अब एक बैग सारा व्यवस्था तो नहीं हो सकता, लेकिन हमारे सतीश जी लगे हुए हैं, गौ रक्षा दल के राष्ट्रीय प्रधान, और बहुत जल्दी इस चीज़ पे भी काम हो।
ਬਾਰੇ ਤੁਹਾਡਾ ਜੀ।
ਜੈ ਸ਼੍ਰੀ ਰਾਮ, ਜੈ ਗੋ ਮਾਤਾ ਕੀ।
ਜੈ।
ਸਾਡਾ ਇੱਕੋ ਹੀ ਮਕਸਦ ਹੈ, ਸਾਰੇ ਸੰਗਠਨਾਂ ਦੀ, ਸਮੂਹ ਸੰਗਠਨਾਂ ਦੀ ਬੈਠਕ ਹੈ, ਜਿਹਦੇ ਵਿੱਚ ਮੰਦਰਾਂ ਦੇ ਪ੍ਰਧਾਨ, ਕਮੇਟੀਆਂ ਦੇ ਪ੍ਰਧਾਨ, ਚਾਹੇ ਕੋਈ ਰਾਮਲੀਲਾ ਕਮੇਟੀ ਦਾ, ਸਾਰਿਆਂ ਨੇ ਫੈਸਲਾ ਲਿਆ ਇਕਜੁੱਟ ਹੋ ਕੇ ਪੰਜਾਬ ਦੇ ਅੰਦਰ ਸੋਲਾਂ ਤਰੀਕ ਨੂੰ ਹਰ ਡੀਸੀ ਦਫ਼ਤਰ ਅੱਗੇ ਗਊ ਮਾਤਾ ਦੀ ਰੱਖਿਆ ਵਾਸਤੇ, ਗਊ ਮਾਤਾ ਦਾ ਅੱਗੋਂ ਕਤਲ ਨਾ ਹੋਵੇ ਔਰ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਮਿਲੇ, ਜਿਸ ਤਰ੍ਹਾਂ ਕਿ ਮਹਾਰਾਸ਼ਟਰ ਦੇ ਅੰਦਰ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿੱਤਾ ਹੈ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਪੰਜਾਬ ਦੇ ਅੰਦਰ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਮਿਲੇ, ਤਾਂ ਕਿ ਪੂਰੇ ਪੰਜਾਬ 'ਚ ਗਊ ਹੱਤਿਆ ਬੰਦ ਹੋ ਸਕੇ, ਕਿਉਂਕਿ ਇਹ ਜਿਹੜੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ, ਇਸ ਧਰਤੀ ਸ਼ਹੀਦਾਂ ਦੀ ਧਰਤੀ ਹੈ। ਇਸ ਧਰਤੀ ਤੇ ਕਤਲ ਹੋਣਾ ਮੈਂ ਸਮਝਾਂਗਾ ਗੁਰੂਆਂ ਦਾ ਅਪਮਾਨ ਹੈ, ਕਿਉਂਕਿ ਗੁਰੂਆਂ ਨੇ ਖਾਲਸਾ ਜਦੋਂ ਸਾਜਿਆ ਉਦੋਂ ਇੱਕੋ ਹੀ ਸ਼ਬਦ ਦਿੱਤੀ ਸੀ, ਗਊ ਗਰੀਬ ਦੀ ਰੱਖਿਆ ਕਰਨਾ। ਪਰ ਇੱਥੇ ਗਊ ਹੱਤਿਆ ਜ਼ਿਆਦਾ ਹੋ ਰਹੀ ਹੈ। ਇਸ ਚੀਜ਼ਾਂ ਨੂੰ ਲੈ ਕੇ ਅਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ। ਸੋਲਾਂ ਤਰੀਕ ਨੂੰ ਹਰ ਡਿਸਟ੍ਰਿਕਟ 'ਚ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਸਨਾਤਨੀ ਹੈ ਇਕਜੁੱਟ ਹੋ ਕੇ ਧਰਨੇ ਪ੍ਰਦਰਸ਼ਨ।